ਮੁਤਾਬਾਤ ਮੁਤਾਬਾ ਕੀ ਮੰਤਰੀ ਹਾਏ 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 ਮੰਤਰੀ ਹਾਏ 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 ਜਰਨੀ ਸਿੰਗਲ ਕੰਪਿਊਟਰ ਆਪ ਕੰਪਿਊਟਰ ਆਪ ਆਪਣੀ ਦੁਖਦਾਰ ਸਨੌਲੀ ਮੁੱਖ ਮੰਤਰੀ ਕੋਲ ਆਏ ਆ ਮੁੱਖ ਮੰਤਰੀ ਮਿਲਦਾ ਨਹੀਂ ਇਸ ਕਰਕੇ ਸਾਨੂੰ ਮਜਬੂਰੀ ਚੌਂਕ ਘੇਰ ਕੇ ਸਾਨੂੰ ਆਵਾਜ਼ ਪਹੁੰਚਾਣੀ ਪੈ ਰਹੀ ਹੈ ਮੁੱਖ ਮੰਤਰੀ ਪੰਜਾਬ ਛੱਡ ਕੇ ਦਿੱਲੀ ਚ ਜਸ਼ਨ ਮਨਾਉਣ ਜਾਂਦਾ ਹੈਗਾ ਉੱਥੇ ਉਹਨਾਂ ਦਾ ਕੇਜਰੀਵਾਲ ਬਾਹਰ ਆਏਗਾ ਜਿਹੜੇ ਉਹਦੇ ਆਪਦੇ ਸ਼ਹਿਰ ਦੇ ਵਿੱਚ ਉਹ ਹੜਤਾਲ ਤੇ ਬੈਠੇ 18 ਦਿਨੋਂ ਤੋਂ ਕੰਪਿਊਟਰ ਤਾਕ ਉਹਨਾਂ ਕੋਲੇ ਆਉਣ ਨੂੰ ਉਹਦੇ ਕੋਲੇ 1 ਮਿੰਟ ਦਾ ਸਮਾਂ ਹੈ ਨਹੀਂਗਾ ਇਹਨੂੰ ਪੰਜਾਬ ਚੋਂ ਕੱਢ ਲੈਣਾ ਚਾਹੀਦਾ ਮੁੱਖ ਮੰਤਰੀ ਨੂੰ ਪਿਆ 13 ਸਾਲ ਹੋ ਗਏ ਜੀ ਕੰਪਿਊਟਰ ਤਾਕ ਦਾ ਕਾਨੂੰਨ ਦੀ ਪਾਲਣਾ ਨਹੀਂ ਹੋ ਰਹੀ ਅਸੀਂ ਪੰਜਾਬ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਸਾਡੇ ਦੇ ਗਵਰਨਰ ਦੁਆਰਾ ਹਸਤਾਖਰਾਂ ਤੇ ਨੋਟੀਫਿਕੇਸ਼ਨ ਲਾਗੂ ਨਹੀਂ ਕੀਤਾ ਗਿਆ ਜਿਹਦੇ ਤਹਿਤ ਛੇਵਾਂ ਪੇ ਕਮਿਸ਼ਨ ਲਾਗੂ ਨਹੀਂ ਹੋਇਆ ਪੰਜਾਬ ਸਿਵਲ ਸਰਵਿਸ ਨੂੰ ਲਾਗੂ ਨਹੀਂ ਹੋਏ ਕਿਸੇ ਸਾਥੀ ਨੂੰ ਮੈਡੀਕਲ ਰਿਇਮਬਰਸਮੈਂਟ ਨਹੀਂ ਮਿਲਦਾ 150 ਤੋਂ ਵੱਧ ਕੰਪਿਊਟਰ ਆਪਕਾਂ ਦੀ ਡੈਥ ਹੋ ਚੁੱਕੀ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਲਾਭ ਨਹੀਂ ਮਿਲਦਾ ਤੇ ਉਹਨਾਂ ਦੇ ਪਰਿਵਾਰ ਰੋਲ ਡਈਏ ਕਿੰਨੇ ਅਧਿਆਪਕ ਨੇ ਡੈਥ ਫੈਕਟਰ ਇਸੇ 100 ਤੋਂ ਵੱਧ ਕੰਪਿਊਟਰ ਦੇ ਆਪਕ ਦੀ ਡੈਥ ਹੋ ਚੁੱਕੀ ਹੈ ਉਹਨਾਂ ਨੂੰ ਲਾਭ ਨਹੀਂ ਮਿਲਿਆ ਤੇ ਕੁੱਲ 6840 ਕੰਪਿਊਟਰ ਧੁੱਪ ਗਈ ਜਿਹੜੇ ਪੰਜਾਬ ਸਰਕਾਰ ਦੀ ਇਸ ਨਾ ਇਨਸਾਫੀ ਨੂੰ ਭੁਗਤ ਰਹੇ ਨੇ ਅੱਜ ਤੁਸੀਂ 21 ਸੰਕੇਤਿਕ ਧਰਨਾ ਚੌਕ ਜਾਮ ਕੀਤਾ ਸੀ ਜਾਂ ਕੀ ਅਗਲੇ ਦਿਨ ਦੇ ਵਿੱਚ ਕੀ ਸਾਡੀ ਜੀ ਲੜੀਵਾਰ ਭੁਖੜਤਾਲ ਚੱਲ ਰਹੀ ਹੈਗੀ ਜਿਹੜੀ ਕਿ ਆਉਣ ਵਾਲੇ ਸਮੇਂ ਚ ਮਰਨ ਵੱਤੀ ਤਬਦੀਲ ਕਰ ਦਿੱਤੀ ਜਾਊਗੀ ਜੇਕਰ ਪੰਜਾਬ ਸਰਕਾਰ ਦੁਆਰਾ ਮੰਗਾਂ ਪੂਰੀਆਂ ਨਹੀਂ ਕੀਤੀ ਜਾਂਦੀ ਕਿੰਨੇ ਦਿਨ ਦਾ ਕੋਈ ਅਲਟੀਮੇਟਮ ਦਿੰਨੇ ਹੋ ਅਲਟੀਮੇਟ ਇਹ ਹੈ ਜਦੋਂ ਤੱਕ ਸਿੱਖਿਆ ਭਾਗ ਦੇ ਮਰਜ਼ ਕਰਦੇ ਹੋਏ ਛੇਵਾ ਪੈਕ ਵਿੱਚ ਲਾਗੂ ਨਹੀਂ ਕੀਤਾ ਜਾਂਦਾ ਉਹ ਤਾਂਗੇ ਧਰਨਾ ਜਾਰੀ ਰਹੂਗਾ ਲੋੜ ਪਈ ਤਾਂ ਪੱਕੇ ਇਟਾ ਲਾ ਕੇ ਪੱਕੇ ਘਰ ਬਣਾਵਾਂਗੇ ਸਾਰੇ ਪਿੰਡਾਂ ਕੀ ਮੁੱਖ ਮੰਤਰੀ ਦੀ ਪੋਲ ਖੁੱਲੀ ਜਾਊਗੀ ਹਰਜੋਤ ਮੈਂ ਜਿਹਨੇ ਕੀ ਵਾਅਦਾ ਕੀਤਾ ਸੀਗਾ ਕਿ ਛੇਮਾ ਪੇਗਮੇਸ਼ਨ ਲਾਗੂ ਕੀਤਾ ਜਾਊਗਾ ਇਹਨਾਂ ਦੇ ਪੰਜਾਬ ਸਿਵਲ ਸਰਵਿਸ ਲਾਗੂ ਕੀਤੇ ਜਾਣਗੇ ਦੱਸਿਆ ਜਾਊਗਾ ਇਹ ਝੂਠਾ ਮੰਤਰੀ ਹੈ ਇਹਨਾਂ ਨੂੰ ਵੋਟ ਨਾ ਪਾਈ ਜਾ ਫੇਰ ਕਿਸੇ ਸੇਂਗੇ ਇਹ ਕਿਸ਼ੇ ਸੇਂਗੇ ਕਿਸੇ ਜੀ ਅੱਜ ਚੌਂਕ ਜਾਮ ਕੀਤਾ ਜਿੱਦਾਂ ਨੰਬਰ ਦਰਸ਼ਨ ਕੀਤਾ ਕੀ ਕਰਾਂ ਅਸੀਂ ਜੀ ਪਿਛਲੇ 18 ਦਿਨਾਂ ਤੋਂ ਇੱਥੇ ਸੰਗਰੂਰ ਬੈਠੇ ਹੋਏ ਆ ਜਦੋਂ ਸਰਕਾਰ ਸਾਡੀ ਆਵਾਜ਼ ਨਹੀਂ ਸੁਣਦੀ ਸਾਡੀਆਂ ਮੰਦਾਵਲ ਕੋਈ ਧਿਆਨ ਨਹੀਂ ਦਿੰਦੀ ਇਵਨ ਕਿ ਸਾਡੀ 12 ਤਰੀਕ ਨੂੰ ਮੀਟਿੰਗ ਵੀ ਹੋ ਸਕੀ ਹੈ ਪਰ ਉਹ ਚ ਵੀ ਸਾਨੂੰ ਕੁਝ ਵੀ ਨਹੀਂ ਮਿਲਿਆ ਤਾਂ ਸਾਨੂੰ ਮਜਬੂਰਨ ਇਹ ਜਿਹੇ ਸਟੈਪ ਚੱਕਣੇ ਪੈਂਦੇ ਜਿਹਦੇ ਕਰਕੇ ਜਨਤਾ ਵੀ ਥੋੜੀ ਜੀ ਰਾਸ਼ ਹੁੰਦੀ ਹੈ ਬਟ ਅਸੀਂ ਸਾਨੂੰ ਅਸੀਂ ਉਹਨਾਂ ਨੂੰ ਸਮਝਾ ਰਹੇ ਹਾਂ ਕਿ ਸਾਨੂੰ ਮਜਬੂਰ ਜਦੋਂ ਸਰਕਾਰ ਸਾਡੀ ਆਵਾਜ਼ ਨਹੀਂ ਸੁਣਦੀ ਤਾਂ ਸਾਨੂੰ ਮਜਬੂਰ ਨੇ ਇਹ ਜਿਹੇ ਸਟੈਪ ਚੱਕਣੇ ਪੈਂਦੇ ਜਿਹੜੇ ਤੁਸੀਂ ਲੜੀਵਾਰ ਪਖੜਤਾਜ ਜਨਾਰ ਕੀ ਹੈ ਕਿੰਨੇ ਬੰਦੇ ਤੁਹਾਡੇ ਜਿਹੜਾ ਪਖੜਤਾਜ ਤੇ ਬੈਠੇ ਨੇ ਸਾਡੇ ਅੱਜ 5 ਜਣੇ ਪਖੜਤਾਜ ਤੇ ਬੈਠੇ ਸੀਗੇ ਜੀ ਅੱਜ 5 ਵਜੇ ਉਹਨਾਂ ਤੋਂ ਅਗਲੇ 5 ਜਣੇ ਅਸੀਂ ਉਹਨਾਂ ਨੂੰ ਦੁਬਾਰਾ ਪਖੜਤਾਜ ਤੇ ਬਿਠਾਵਾਂਗੇ 5:30 ਵਜੇ ਤੋਂ ਅਗਲੇ 5 ਵਜੇ ਦਿਨ ਤੱਕ 5 ਵਜੇ ਤੱਕ ਪਖੜਤਾਜ ਚੱਲਦੀ ਹੈ ਅੱਜ ਤੁਸੀਂ ਵਿੱਤ ਮੰਤਰੀ ਕੋਠੀ ਦਾ ਘਰੋਂ ਆਨੰਦ ਦੇ ਲਈ ਜਾ ਰਹੇ ਸੀ ਰਸਤੇ ਤੋਂ ਰੋਕਿਆ ਗਿਆ ਕੀ ਹਾਂਜੀ ਅਸੀਂ ਵਿੱਤ ਮੰਤਰੀ ਕੋਲੋਂ ਕਰਾਓ ਕਰਨ ਜਾ ਰਹੇ ਸੀਗੇ ਪਰ ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੈ ਕਿ ਜਲਦੀ ਤੁਹਾਡੀ ਪ੍ਰਸ਼ਾਸਨ ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਉਸ ਤੋਂ ਬਾਅਦ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਕਰਵਾਈ ਜਾਊਗੀ ਤੇ ਤੁਹਾਡੇ ਜਿਹੜੇ ਬੰਦਾ ਉਹਦਾ ਹੱਲ ਕਢੀ ਜਾਊਗਾ ਇਸ ਕਰਨਾ ਅਸੀਂ ਇਸ ਤਰ੍ਹਾਂ ਨੂੰ ਸਮਾਪਤ ਕਰਦੇ ਹਾਂ